ਅਸਲ ਭਾਈ ਅੰਮ੍ਰਿਤਪਾਲ ਦੀ ਗੱਲਾਂ ਸੁਣ ਕੇ ਹੀ ਨਸ਼ਾ ਛੱਡਿਆ। ਜੋ ਹੁਣ ਬਾਦਲਾਂ ਦੀ ਕੁੜੀ ਦੇ ਵਿਆਹ ਦੇ ਵਿੱਚ ਆਪਾਂ ਦੇਖਿਆ ਵਾ, ਸਾਰੀਆਂ ਪਾਰਟੀਆਂ ਦੀਆਂ ਬੰਦੇ ਉੱਥੇ ਪਹੁੰਚੇ ਪਏ ਆ, ਉਹਨਾਂ ਦੇ ਪੈਰੀ ਹੱਥ ਲਾ ਰਹੇ ਆ। ਬਾਹਰ ਉਹ ਫਾਲਤੂ ਦੀ ਬਕਵਾਸ ਕਰਦੇ ਆ ਕਿ ਅਸੀਂ ਬਾਦਲ ਇੱਦਾਂ ਵਾਂ, ਕਾਂਗਰਸੀ ਇਹ ਮਾੜਾ, ਬਾਦਲਾਂ ਨੂੰ ਬੋਲਦੇ ਆ, ਬਾਦਲ ਕਾਂਗਰਸ ਨੂੰ ਬੋਲਦੇ ਆ। ਪਰ ਉੱਥੇ ਬਾਦਲਾਂ ਦੀ ਕੁੜੀ ਜਾ ਕੇ ਸਾਰੇ ਉੱਥੇ ਇੱਕੋ ਜੁੱਟ ਹੋਏ ਪਏ ਆ, ਇੱਕ ਦੂਜੇ ਦੇ ਹੱਥ ਜੋੜਦੇ ਪਏ ਆ, ਪੈਰੀ ਹੱਥ ਪੈਂਦੇ ਪਏ ਆ। ਇਹ ਸਿਰਫ ਆਮ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ।
ਬੇਵਕੂਫ ਬਣਾ ਕੇ ਵੋਟਾਂ ਲੈ ਲਈ,
ਸਿਰਫ ਅਗਰ ਹੁਣ ਇਹੀ ਜਿਹੜੀਆਂ ਸਰਕਾਰਾਂ ਸਾਰਿਆਂ ਨੇ ਮਿਲ ਕੇ ਭਾਊ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਕਿਉਂ ਸੁੱਟਿਆ? ਕਿਉਂਕਿ ਭਾਈ ਅੰਮ੍ਰਿਤਪਾਲ ਨਸ਼ਿਆਂ ਦੇ ਖਿਲਾਫ ਲੜਦਾ ਸੀਗਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਨੱਥ ਪਾਉਂਦਾ ਸੀਗਾ। ਇਹੀ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੋਇਆ। ਇਹੀ ਸਾਰੀਆਂ ਸਰਕਾਰਾਂ, ਚਾਹੇ ਕਾਂਗਰਸ, ਬੀਜੇਪੀ, ਆਮ ਆਦਮੀ, ਸਾਰੀਆਂ ਇਹਨਾਂ ਨੇ ਮਿਲ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ। ਅੱਜ ਭਾਈ ਅੰਮ੍ਰਿਤਪਾਲ ਜੀ ਦੀ ਮੈਂਬਰਸ਼ਿਪ ਆਪਾਂ ਹਾਸਲ ਕੀਤੀ ਹੈ, ਬੜਾ ਚੰਗਾ ਲੱਗਾ। ਬਾਕੀ ਸਾਰੇ ਜਿੰਨੇ ਵੀ ਮੇਰੇ ਆਪਣੇ ਵੀਰ ਨੇ ਹਿੰਦੂ ਫੈਮਿਲੀ 'ਚ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਸਾਰੇ ਵੀਰ ਪਹੁੰਚੋ, ਆਪਣੀ ਮੈਂਬਰਸ਼ਿਪ ਨੂੰ ਭਰਤੀ ਕਰੋ।